ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਨਜੀਤ ਬੁਟੀਕ ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਲੈ ਕੇ ਆਇਆ ਟ੍ਰੈਂਡਿੰਗ ਕਲੈਕਸ਼ਨ। ਬਹੁਤ ਸੋਹਣੇ ਸੂਟ ਨੇ ਜੀ। ਇਹ ਦੋ ਟਾਈਪ ਦੀ ਵੈਰਾਈਟੀ ਹੈ, ਜਿੰਮੀ ਚੂ ਤੇ ਔਰਗੈਂਜ਼ਾ। ਬਹੁਤ ਸੋਹਣੇ ਸੂਟ ਨੇ ਜੀ। ਲਓ ਜੀ, ਕਰਦੇ ਹਾਂ ਸ਼ੁਰੂ। ਪਾਰਟੀ ਵੀਅਰ ਸੂਟ ਨੇ ਜੀ, ਬਹੁਤ ਸੋਹਣੇ, ਡਿਜ਼ਾਈਨਿੰਗ ਬਹੁਤ ਪਿਆਰੀ। ਦੇਖੋ, ਜਿੰਮੀ ਚੂ ਫੈਬਰਿਕ ਆ ਦੇਖੋ, ਸਾਰਾ ਟੋਟਲੀ ਹੈਂਡ ਵਰਕ ਹੋਇਆ ਹੋਇਆ। ਇਹ ਓਰੀਜਨਲ ਮਿਰਰ ਹੈ ਸਾਰਾ, ਪਰਲਸ ਵਰਕ, ਕਟਦਾਣਾ, ਪੂਰਾ ਚੌੜਾ ਬਾਰਡਰ ਬਣਾਇਆ ਹੋਇਆ ਹੈ, ਨੀਚੇ ਗੋਟਾ ਲੇਸ ਲੱਗੀ ਹੋਈ ਹੈ। ਉੱਪਰ ਤੱਕ ਦੇਖੋ, ਨੈਕ ਤੱਕ ਇਹ ਸਾਰਾ ਹੈਂਡ ਵਰਕ ਹੈ ਜੀ, ਪਰਲਸ ਵਰਕ, ਕਟਦਾਣਾ। ਬਹੁਤ ਸੋਹਣਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹਦੀ ਬੈਕ ਸਾਈਡ ਐਵੇਂ ਆਊਗੀ, ਪਲੇਨ ਵਿਦ ਪ੍ਰਿੰਟਿੰਗ। ਪ੍ਰਿੰਟਿੰਗ ਤਾਂ ਸੇਮ ਹੀ ਹੋਊਗੀ। Rayon cotton salwar, full pure ਦੁਪੱਟਾ। ਇਹਦਾ ਕੱਲਾ ਸ਼ਰਟ ਤੇ ਨੀਡ ਹੋਊਗੀ ਜੀ ਇਨਰ ਦੀ, ਲਾਈਨਿੰਗ ਦੀ। ਸਲਵਾਰ ਬਿਨਾ ਇਨਰ ਤੋਂ ਬਣੂਗੀ। ਬਹੁਤ ਸੋਹਣਾ ਸੂਟ ਹੈ, ਫੁੱਲ ਪਿਓਰ ਦੁਪੱਟਾ ਦੇਖੋ, ਫੋਰ ਸਾਈਡ ਗੋਟਾ ਲੇਸ ਲੱਗੀ ਹੋਈ ਹੈ। ਸਿੰਪਲ ਸੋਬਰ ਜੇ ਬਹੁਤ ਸੋਹਣੇ ਗਰਲਿਸ਼ ਲੁੱਕ ਦੇ ਸੂਟ ਨੇ ਜੀ, ਬਹੁਤ ਪਿਆਰੇ। ਦੇਖੋ ਕਿੰਨਾ ਸੋਹਣਾ ਸੂਟ ਹੈ। 1450 ਰੁਪਏ ਵਿੱਚ ਤੁਸੀਂ ਘਰੇ ਬੈਠੇ ਬੁੱਕ ਕਰਵਾ ਸਕਦੇ ਹੋ। 1450 ਰੁਪਏ ਵਿੱਚ ਪਹੁੰਚਦਾ ਹੋਊਗਾ ਜੀ ਤੁਹਾਡੇ ਘਰ। ਇਹ ਬਲੈਕ ਕਲਰ ਦਾ। ਇਹ ਦੇਖੋ ਕਿੰਨਾ ਸੋਹਣਾ ਸੂਟ ਹੈ। ਇਹ ਡਾਰਕ ਮਸਟਰਡ ਜਿਹਾ ਕਲਰ ਹੈ ਜੀ। ਆ ਦੇਖੋ ਸਲਵਾਰ ਦਾ, ਘੇਰੇ ਤੇ ਹੈਂਡ ਵਰਕ ਹੈ, ਸੇਮ ਹੀ ਓਰੀਜਨਲ ਮਿਰਰ ਵਰਕ ਹੈ ਇਹ ਸਾਰਾ, pearls work, totally hand work ਹੈ ਜੀ ਸਾਰਾ। ਬਹੁਤ ਸੋਹਣਾ ਸੂਟ ਹੈ। ਸਲਵਾਰ, ਇਹਦਾ ਨੈਕਸਟ ਕਲਰ ਆ ਗਿਆ, ਦੇਖੋ। ਵਾਈਨ ਪਰਪਲ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਪੂਰੇ ਹੈਵੀ ਲੁੱਕ ਦੇ ਸੂਟ ਨੇ ਜੀ। ਕਿੰਨਾ ਪਿਆਰਾ ਸੂਟ ਹੈ ਦੇਖੋ। ਇਹ ਆ ਗਈ ਇਹਦੀ ਸਲਵਾਰ ਰਿਓਨ ਕਾਟਨ ਦੀ। ਸਿਰਫ ਇਹਦੇ ਸ਼ਰਟ ਤੇ ਨੀਡ ਹੈ ਇਨਰ ਦੀ।
ਬਹੁਤ ਸੋਹਣਾ ਸੂਟ ਹੈ ਜੀ, 1450 ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਇਹਨਾਂ ਨੂੰ। ਸਕਰੀਨਸ਼ਾਟ ਲਈ ਜਾਓ ਜੀ, ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸੂਟ ਨੇ। ਇਹਦਾ ਨੈਕਸਟ ਕਲਰ ਆ ਗਿਆ, ਮੈਰੂਨ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਕਿੰਨਾ ਹੈਵੀ, ਕਿੰਨਾ ਸੋਹਣਾ। ਇਹ ਆ ਗਈ ਇਹਦੀ ਸਲਵਾਰ, ਫੋਰ ਸਾਈਡ ਦੁਪੱਟਾ, ਗੋਟਾ ਲੱਗਿਆ ਹੋਇਆ, ਫੁੱਲ ਪਿਓਰ ਦਾ ਦੁਪੱਟਾ ਜੀ। ਲੋ ਖੋਲ ਕੇ ਦਿਖਾ ਦਿੰਦੇ ਹਾਂ, ਬਹੁਤ ਸੋਹਣਾ ਦੁਪੱਟਾ, ਫੁੱਲ ਪਿਓਰ। ਨੈਕਸਟ ਆ ਗਿਆ ਔਰਗੈਂਜ਼ਾ ਚ, ਔਰਗੈਂਜ਼ਾ ਵਿਦ ਡੋਲਾ ਪ੍ਰਿੰਟ। ਕਿੰਨੀ ਪਿਆਰੀ ਲੁੱਕ ਹੈ ਦੇਖੋ ਸੂਟ ਦੀ, ਵਿਦ ਡੋਲਾ ਪ੍ਰਿੰਟ। ਨੈਕ ਤੇ ਸਾਰਾ ਹੈਂਡ ਵਰਕ ਹੈ, ਨੈਕ ਤੇ ਇਹ ਟੋਟਲੀ ਹੈਂਡ ਵਰਕ ਹੈ, ਸਾਰਾ ਕਟਦਾਣਾ, ਪਲਸ ਵਰਕ, ਬਹੁਤ ਸੋਹਣਾ ਵਰਕ ਹੈ ਜੀ, ਟੋਟਲੀ ਹੈਂਡ ਵਰਕ ਹੈ ਵਿਦ ਆ ਡੋਲਾ ਪ੍ਰਿੰਟ ਬਣਿਆ ਹੋਇਆ। ਘੇਰੇ ਤੇ ਗੋਟਾ ਲੇਸ ਲੱਗੀ ਹੋਈ ਹੈ। ਬੈਕ ਸਾਈਡ ਇਹਦੀ ਪਲੇਨ ਹੈ, ਪਰਪਲ। ਇਹ ਆ ਗਈ ਇਹਦੀ ਸਲਵਾਰ। ਇਹ ਤੇ ਵੀ ਕੱਲੀ ਸ਼ਰਟ ਤੇ ਹੈ ਜੀ, ਨੀਟ ਲਾਈਨਿੰਗ ਦੀ। ਬਹੁਤ ਸੋਹਣਾ ਸੂਟ ਹੈ। ਦੁਪੱਟਾ ਦੇਖੋ ਇਹਦਾ, ਫੁੱਲ ਹੈਵੀ ਦੁਪੱਟਾ, ਪਿਓਰ ਦਾ ਦੁਪੱਟਾ ਹੈ ਜੀ। ਟੂ ਸਾਈਡ ਇਹਦੇ ਗੋਟਾ ਲੱਗਿਆ ਹੋਇਆ, ਟੂ ਸਾਈਡ ਗੋਟਾ, ਪੂਰਾ ਜਾਲ ਬਣਿਆ ਹੋਇਆ ਹੈ। ਇਹ ਸੀਕੁਐਂਸ ਵਰਕ ਹੈ। ਦੇਖੋ ਦੁਪੱਟੇ ਦੀ ਲੁੱਕ ਕਿੰਨੀ ਪਿਆਰੀ ਹੈ, ਪਰਪਲ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ, ਬਿਲਕੁਲ ਸੌਫਟ ਹੈ ਜੀ ਦੁਪੱਟਾ। ਇਹਦੀ ਰੇਂਜ ਸੇਮ ਹੀ ਰਹੂਗੀ 1450 ਰੁਪਏ। ਨੈਕਸਟ ਕਲਰ ਆ ਗਿਆ ਇਹਦਾ, ਦੇਖੋ ਮਜੈਂਟਾ ਕਲਰ ਹੈ ਇਹ, ਮਜੈਂਟਾ ਵਿਦ ਇਹ ਲਹਿਰੀਏ ਜਿਹੇ ਬਣਾਏ ਹੋਏ ਨੇ, ਯੈਲੋ ਆ ਮਹਿੰਦੀ ਗ੍ਰੀਨ ਜਿਹਾ ਸ਼ੇਡ ਹੈ। ਘੇਰੇ ਤੇ ਦੇਖੋ ਕਿੰਨਾ ਸੋਹਣਾ ਗੋਟਾ ਲੱਗਿਆ ਹੋਇਆ, ਪੂਰਾ ਡਿਜ਼ਾਈਨਰ ਡੋਲਾ ਪ੍ਰਿੰਟ ਹੈ ਵਿੱਚ। ਨੈਕ ਦੇਖੋ ਕਿੰਨਾ ਹੈਵੀ ਹੈ, ਕਿੰਨੀ ਸੋਹਣੀ ਲੁੱਕ ਹੈ ਨੈਕ ਦੀ। ਇਹ ਸਾਰਾ ਹੈਂਡ ਵਰਕ ਹੈ ਟੋਟਲੀ, ਮਜੈਂਟਾ ਕਲਰ। ਇਹ ਆ ਗਈ ਇਹਦੀ ਸਲਵਾਰ ਰਿਓਨ ਕਾਟਨ ਦੀ।
ਦੁਪੱਟਾ ਪੂਰਾ ਜਾਲ ਹੈ ਦੁਪੱਟੇ 'ਚ, ਦੇਖੋ। ਕਿੰਨਾ ਪਿਆਰਾ ਦੁਪੱਟਾ, ਫੁੱਲ ਪਿਓਰ, ਟੂ ਸਾਈਡ ਇਹ ਗੋਟਾ ਲੱਗਿਆ ਹੋਇਆ। ਇਹਦਾ ਥਰਡ ਕਲਰ ਆ ਗਿਆ, ਦੇਖੋ, ਰਾਮਾ ਗ੍ਰੀਨ, ਬਹੁਤ ਸੋਹਣਾ ਕਲਰ ਹੈ ਇਹ। ਰਾਮਾ ਗ੍ਰੀਨ ਯੈਲੋ, ਇਹ ਹੈ ਮਜੈਂਟਾ ਜਿਹਾ ਕਲਰ। ਘੇਰੇ ਤੇ ਦੇਖੋ ਇਹਦੇ ਗੋਟਾ ਜਿਹਾ ਲੱਗਿਆ ਹੋਇਆ, ਬਹੁਤ ਸੋਹਣਾ। ਨੈਕ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਰਾਮਾ ਗ੍ਰੀਨ ਹੈ, ਦੇਖੋ ਬੈਕ ਸਾਈਡ। ਇਹ ਆ ਗਈ ਇਹਦੀ ਸਲਵਾਰ। ਇਹ ਆ ਗਿਆ ਜੀ ਦੁਪੱਟਾ। ਦੁਪੱਟੇ ਬਹੁਤ ਸੋਹਣੇ ਨੇ ਜੀ, ਪੂਰੇ ਹੈਵੀ ਹੈਵੀ ਦੇ ਹੈਵੀ, ਸੋਬਰ ਦੇ ਸੋਬਰ, ਬਹੁਤ ਸੋਹਣੀ ਲੁੱਕ ਹੈ ਦੁਪੱਟਿਆਂ ਦੀ। ਦੇਖੋ, ਟੂ ਸਾਈਡ ਆ ਗੋਟਾ ਲੱਗਿਆ ਹੋਇਆ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਇਹਨਾਂ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।